ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਛੇਵਾਂ, ਇਹਦੇ ਵਿੱਚੋਂ ਇੱਕ ਸਾਖੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿਹਦਾ ਨਾਮ ਹੈ ਰਾਹ ਦੇ ਕੰਡੇ। ਪੁਰਾਣੇ ਸਮਿਆਂ ਵਿੱਚ ਜੀਵਨ ਦੀਆਂ ਤਲਖ ਹਕੀਕਤਾਂ ਤੋਂ ਬਚਣ ਲਈ ਸਾਧ, ਸੰਤ, ਜੋਗੀ, ਤਿਆਗੀ ਆਦਿ ਬਣ ਕੇ ਘਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਂਦੇ ਸਨ। ਇਸ ਜਨਮ ਵਿੱਚ ਕੁਝ ਕਰ ਗੁਜ਼ਰਨ ਦੀ ਹਿੰਮਤ ਨਾ ਰਹੀ ਤਾਂ ਅਗਲੇ ਜਨਮ ਨੂੰ ਸੰਵਾਰਨ ਵਾਸਤੇ ਨਾਮ ਸਿਮਰਨ ਅਤੇ ਤਪੱਸਿਆ ਕਰਦੇ ਸਨ। ਸਮਾਂ ਬੀਤਣ ਨਾਲ ਕਈਆਂ ਨੂੰ ਸਮਝ ਆ ਜਾਂਦੀ ਹੈ ਕਿ ਸਮਾਜ ਵਿੱਚੋਂ ਵੱਖ ਹੋ ਜਾਣਾ ਕਿਸੇ ਵੀ ਕੰਮ ਦਾ ਨਹੀਂ ਹੈ, ਸਗੋਂ ਘਰ ਪਰਿਵਾਰ ਵਿੱਚ ਰਹਿ ਕੇ ਬੁਰਾਈਆਂ ਵਿਰੁੱਧ ਕੰਮ ਕਰਨਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਅਜਿਹੀ ਤਬਦੀਲੀ ਜਿਨ੍ਹਾਂ ਦੇ ਮਨ ਵਿੱਚ ਪੈਦਾ ਹੋ ਗਈ, ਉਹਨਾਂ ਭਲੇ ਪੁਰਖਾਂ ਨੇ ਜੰਗਲਾਂ ਵਿੱਚ ਹੀ ਆਸ਼ਰਮ ਬਣਾ ਲਏ। ਪਿੰਡਾਂ ਵਿੱਚੋਂ ਪ੍ਰੇਰਨਾ ਕਰਕੇ ਬੱਚੇ ਆਪਣੇ ਡੇਰੇ ਵਿੱਚ ਲਿਆਉਣੇ ਅਤੇ ਉਹਨਾਂ ਨੂੰ ਵਿੱਦਿਆ ਦੇਣੀ ਸ਼ੁਰੂ ਕਰਨੀ। ਆਪਣੇ ਜੀਵਨ ਤਜਰਬੇ ਮੁਤਾਬਕ ਸਮਾਜ ਵਿੱਚ ਹੋ ਰਹੇ ਗਲਤ ਕੰਮਾਂ ਬਾਰੇ ਉਹ ਬੱਚਿਆਂ ਨੂੰ ਦੱਸਦੇ ਸਨ, ਪੜ੍ਹਾਉਂਦੇ ਸਨ। ਦੁਖਦਾਈ ਕਾਰਨਾਂ ਨੂੰ ਲੱਭ ਕੇ ਤੁਸੀਂ ਕਿਵੇਂ ਸਮਾਜ ਨੂੰ ਸੁਖੀ ਬਣਾ ਸਕਦੇ ਹੋ, ਇਹ ਪੜ੍ਹਾਇਆ ਜਾਂਦਾ ਸੀ। ਪੜ੍ਹਨ ਆਏ ਵਿਦਿਆਰਥੀ ਕਈ ਤਾਂ ਖੁਦ ਹੀ ਸਾਧ ਬਣ ਜਾਂਦੇ ਸਨ, ਕੁਝ ਇੱਕ ਸਮਾਜ ਲਈ ਯਤਨ ਕਰਦੇ ਪਿੰਡਾਂ ਵੱਲ ਚਾਲੇ ਪਾ ਦਿੰਦੇ ਸਨ, ਕੁਝ ਇੱਕ ਵਿਆਹ ਕਰਾ ਕੇ ਆਪਣੀ ਘਰੇਲੂ ਜ਼ਿੰਦਗੀ ਵਿੱਚ ਸਮਾ ਜਾਂਦੇ ਸਨ। ਇੱਕ ਭਲੇ ਪੁਰਖ ਸਾਧ ਨੇ ਆਪਣੇ ਡੇਰੇ ਵਿੱਚ ਕਈ ਸਾਰੇ ਬੱਚਿਆਂ ਨੂੰ ਧਰਮ ਵਿੱਦਿਆ ਦੇਣੀ ਸ਼ੁਰੂ ਕੀਤੀ। ਪ੍ਰਚਲਿਤ ਧਰਮ ਗ੍ਰੰਥਾਂ ਵਿੱਚੋਂ ਹਵਾਲੇ ਦੇ ਕੇ ਮਨ ਵਿੱਚ ਪਰਪੱਕ ਕਰਨ ਦੀ ਕੋਸ਼ਿਸ਼ ਕੀਤੀ ਕਿ ਮਨੁੱਖਤਾ ਦੀ ਸੇਵਾ ਹੀ ਸੱਚਾ ਧਰਮ ਹੈ। ਜਿਸ ਢੰਗ ਨਾਲ ਵੀ ਹੋ ਸਕੇ ਸਮਾਜ ਦੀ ਸੇਵਾ ਨੂੰ ਆਪਣੇ ਜੀਵਨ ਦਾ ਮੁੱਖ ਮਨੋਰਥ ਬਣਾਉਣਾ ਚਾਹੀਦਾ ਹੈ। ਪਰ ਉਪਕਾਰ ਕਰਦਿਆਂ ਮਨ ਵਿੱਚ ਲਾਲਸਾ ਕੋਈ ਨਹੀਂ ਰੱਖਣੀ। ਤੁਹਾਨੂੰ ਸੇਵਾ ਕਰਦਿਆਂ ਨੂੰ ਕੋਈ ਵੇਖਦਾ ਹੈ ਜਾਂ ਨਹੀਂ ਵੇਖਦਾ, ਕੋਈ ਧੰਨਵਾਦ ਕਰਦਾ ਹੈ ਜਾਂ ਨਹੀਂ ਕਰਦਾ, ਇਸ ਲਾਲਸਾ ਤੋਂ ਆਪਣੇ ਆਪ ਨੂੰ ਉੱਚਾ ਉਠਾ ਲੈਣਾ ਹੈ। ਸੇਵਾ ਕਰਦਿਆਂ ਕਦੀ ਕਦਾਈਂ ਮਾਣ ਮਿਲਣ ਦੀ ਥਾਂ ਅਪਮਾਨ ਵੀ ਸਹਿਣਾ ਪੈ ਸਕਦਾ ਹੈ। ਧਰਮੀ ਪੁਰਖ ਆਪਣੇ ਲਈ ਘੱਟ, ਲੋਕਾਂ ਲਈ ਜ਼ਿੰਦਗੀ ਵੱਧ ਜਿਉਂਦਾ ਹੈ। ਤੁਹਾਡੀ ਸਾਰਿਆਂ ਦੀ ਮੇਰੇ ਵੱਲੋਂ ਦਿੱਤੀ ਵਿੱਦਿਆ ਬੱਚਿਓ ਪੂਰੀ ਹੋ ਚੁੱਕੀ ਹੈ। ਇੱਥੇ ਕੀਤੀ ਪੜ੍ਹਾਈ ਸਮਾਜ ਦੇ ਕਲਿਆਣ ਵਾਸਤੇ ਕਾਰ ਆਮਦ ਬਣਾਉਣੀ ਹੈ। ਕੱਲ੍ਹ ਨੂੰ ਤੁਸੀਂ ਸਾਰੇ ਇਸ ਡੇਰੇ ਵਿੱਚੋਂ ਚਲੇ ਜਾਣਾ ਹੈ ਤੇ ਆਪੋ ਆਪਣੇ ਸੇਵਾ ਦੇ ਖੇਤਰ ਚੁਣ ਕੇ ਤੁਸੀਂ ਕੰਮ ਆਰੰਭ ਕਰ ਦੇਣਾ ਹੈ। ਸਾਰੇ ਚੇਲਿਆਂ ਨੇ ਸੁਣਿਆ, ਸਾਧੂ ਦੇ ਚਰਨਾਂ 'ਤੇ ਮੱਥਾ ਟੇਕਿਆ, ਅਸ਼ੀਰਵਾਦ ਪ੍ਰਾਪਤ ਕੀਤਾ। ਅਗਲੇ ਦਿਨ ਚਾਰ ਚੇਲੇ ਜੰਗਲ ਤੋਂ ਸ਼ਹਿਰ ਵੱਲ ਨੂੰ ਟੁਰ ਪਏ। ਸ਼ਹਿਰ ਤੱਕ ਜਾਣ ਲਈ ਸੰਘਣੇ ਜੰਗਲ ਦੀ ਪਗਡੰਡੀ 'ਤੇ ਚੱਲਦੇ ਹੋਏ ਚਾਰੇ ਨੌਜਵਾਨ ਹੱਸਦੇ ਖੇਡਦੇ ਗੱਲਾਂ ਬਾਤਾਂ ਕਰਦੇ ਜਾ ਰਹੇ ਸਨ। ਡੇਰੇ ਤੋਂ ਕਾਫੀ ਦੂਰ ਜਾ ਕੇ ਰਸਤੇ ਵਿੱਚ ਕੰਡੇ, ਝਾੜੀਆਂ ਆਦਿਕ ਖਿੱਲਰੇ ਹੋਏ ਸਾਰਿਆਂ ਨੇ ਵੇਖੇ। ਬੇਧਿਆਨੀ ਵਿੱਚ ਟੁਰਨ ਵਾਲੇ ਰਾਹੀਆਂ ਦੇ ਪੈਰ ਜ਼ਖਮੀ ਹੋ ਸਕਦੇ ਸਨ। ਰਾਤ ਨੂੰ ਸਫ਼ਰ ਕਰਨ ਵਾਲਿਆਂ ਦਾ ਸਹੀ ਸਲਾਮਤ ਲੰਘ ਜਾਣਾ ਅਸੰਭਵ ਹੀ ਬਣਿਆ ਹੋਇਆ ਸੀ। ਚਾਰੇ ਸਾਥੀ ਖਲੋ ਗਏ। ਕੰਡੇ ਹਨੇਰੀ ਨੇ ਇੱਥੇ ਲਿਆਂਦੇ ਜਾਂ ਕਿਸੇ ਜਾਨਵਰ ਨੇ, ਕਿਸੇ ਨਾਸਮਝ ਮਨੁੱਖ ਦੀ ਹਰਕਤ ਹੈ ਜਾਂ ਕੋਈ ਪੁਰਾਣਾ ਰੁੱਖ ਇੱਥੇ ਆਪਣੇ ਆਪ ਹੀ ਡਿੱਗ ਪਿਆ ਹੈ ਕਿ ਉਹਦੇ ਕੰਡੇ ਖਿੱਲਰ ਗਏ। ਸਾਰਿਆਂ ਨੇ ਆਪੋ ਆਪਣੀ ਅਕਲ ਦੇ ਖੂਬ ਘੋੜੇ ਦੌੜਾਏ, ਖੂਬ ਭਾਸ਼ਣ ਦਿੱਤੇ। ਅੰਤ ਨੂੰ ਬਹੁ ਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਕੰਡੇ ਜਿਵੇਂ ਮਰਜ਼ੀ ਖਿੱਲਰੇ ਹੋਣ, ਸਾਡਾ ਇਸ ਕੰਮ ਨਾਲ ਕੋਈ ਸਰੋਕਾਰ ਨਹੀਂ ਹੈ। ਸਾਨੂੰ ਆਪਣਾ ਰਾਹ ਬਦਲ ਕੇ ਪਾਸੇ ਦੀ ਲੰਘ ਜਾਣਾ ਚਾਹੀਦਾ ਹੈ। ਇੱਕ ਨੌਜਵਾਨ ਰੁਕ ਗਿਆ ਤੇ ਆਪਣਾ ਪੱਖ ਸਾਥੀਆਂ ਸਾਹਮਣੇ ਰੱਖਦਿਆਂ ਹੋਇਆਂ ਬੋਲਿਆ, ਮੇਰੇ ਵੀਰੋ, ਸਾਡੇ ਗੁਰੂ ਜੀ ਨੇ ਸਾਨੂੰ ਪਰਉਪਕਾਰ ਕਰਨ ਦੀ ਸਿੱਖਿਆ ਦਿੱਤੀ ਹੈ। ਰਾਹ ਵਿੱਚੋਂ ਕੰਡੇ ਸਾਫ਼ ਕਰਕੇ ਇਹ ਸਿੱਖਿਆ ਅਸੀਂ ਇੱਥੋਂ ਹੀ ਕਿਉਂ ਨਾ ਸ਼ੁਰੂ ਕਰ ਦਈਏ। ਤਿੰਨੇ ਨੌਜਵਾਨਾਂ ਨੇ ਇਨਕਾਰ ਕਰ ਦਿੱਤਾ। ਆਖਣ ਲੱਗੇ, ਵੀਰ ਜੀਓ, ਇਸ ਤਰ੍ਹਾਂ ਦੇ ਕੰਮ ਕਰਦਿਆਂ ਤਾਂ ਅਸੀਂ ਜੰਗਲ ਵਿੱਚ ਹੀ ਗੁਆਚ ਜਾਵਾਂਗੇ। ਸਾਰਾ ਜੰਗਲ ਹੀ ਕੰਡਿਆਂ ਨਾਲ ਭਰਿਆ ਪਿਆ ਹੈ। ਅਜਿਹੇ ਫਜ਼ੂਲ ਕੰਮਾਂ 'ਤੇ ਵਕਤ ਬਰਬਾਦ ਕਰਨ ਦੀ ਲੋੜ ਨਹੀਂ ਹੈ। ਅਸੀਂ ਅੱਗੇ ਜਾਣਾ ਚਾਹੁੰਦੇ ਹਾਂ। ਪਹਿਲਾ ਨੌਜਵਾਨ ਬੋਲਿਆ, ਠੀਕ ਹੈ, ਤੁਸੀਂ ਜਾਣਾ ਚਾਹੁੰਦੇ ਹੋ, ਚਲੇ ਜਾਓ। ਮੈਂ ਇਸ ਰਾਹ ਨੂੰ ਸਾਫ਼ ਕਰਕੇ ਹੀ ਜਾਵਾਂਗਾ। ਕੰਡੇ ਦੂਰ ਤੱਕ ਫੈਲੇ ਹੋਏ ਹਨ। ਭਾਵੇਂ ਸਮਾਂ ਕਿੰਨਾ ਵੀ ਲੱਗ ਜਾਵੇ, ਮੈਨੂੰ ਇਸ ਵਿੱਚੋਂ ਹੀ ਸੇਵਾ ਪ੍ਰਤੀਤ ਹੋ ਰਹੀ ਹੈ। ਮੈਂ ਤਾਂ ਇਹ ਸੇਵਾ ਜ਼ਰੂਰ ਕਰਾਂਗਾ। ਤਿੰਨ ਸਾਥੀ ਅੱਗੇ ਚੱਲ ਪਏ। ਅੱਗੇ ਇੱਕ ਨੌਜਵਾਨ ਨੇ ਰਸਤਾ ਸਾਫ਼ ਕਰਨ ਲਈ ਇੱਥੇ ਕਮਰ ਕਸਾ ਕਰ ਲਿਆ। ਇਤਨੇ ਨੂੰ ਨੇੜਿਓਂ ਹੀ ਗਰਜਵੀਂ ਆਵਾਜ਼ ਸੁਣਾਈ ਦਿੱਤੀ, ਠਹਿਰੋ ਨੌਜਵਾਨੋ, ਠਹਿਰੋ।
ਜਾਣ ਵਾਲੇ ਨੌਜਵਾਨ ਉਸੇ ਥਾਂ ਰੁਕ ਗਏ। ਹੈਰਾਨੀ ਵਿੱਚ ਜਦੋਂ ਆਲੇ ਦੁਆਲੇ ਵੇਖਿਆ ਤਾਂ ਸਾਹਮਣੇ ਆ ਰਹੇ ਵਿੱਦਿਆ ਦਾਤੇ ਗੁਰੂ ਨੂੰ ਵੇਖ ਕੇ ਹੱਕੇ ਬੱਕੇ ਰਹਿ ਗਏ। ਨੇੜੇ ਆਉਣ ਤੇ ਗੁਰੂ ਜੀ ਨੂੰ ਪੁੱਛਿਆ, ਗੁਰੂ ਪਿਤਾ ਜੀ, ਤੁਸੀਂ ਇੱਥੇ ਕਿਵੇਂ? ਸਾਧੂ ਨੇ ਬੋਲਣਾ ਸ਼ੁਰੂ ਕੀਤਾ, ਮੇਰੇ ਪਿਆਰੇ ਬੱਚਿਓ, ਇੱਕ ਲੰਮਾ ਸਮਾਂ ਲਾ ਕੇ ਮੈਂ ਤੁਹਾਨੂੰ ਧਰਮ ਵਿੱਦਿਆ ਪੜ੍ਹਾਈ ਸੀ, ਪਰ ਉਪਕਾਰ ਬਾਰੇ ਖੋਲ੍ਹ ਕੇ ਬਾਰ-ਬਾਰ ਦੱਸਿਆ ਸੀ। ਅੱਜ ਮੈਂ ਵੇਖ ਰਿਹਾ ਹਾਂ ਕਿ ਤੁਸੀਂ ਤਿੰਨ ਨੌਜਵਾਨ ਮੇਰੀ ਪੜ੍ਹਾਈ ਨੂੰ ਅਮਲੀ ਜੀਵਨ ਵਿੱਚ ਅਪਣਾ ਨਹੀਂ ਸਕੇ। ਤੁਸੀਂ ਮਨੁੱਖਤਾ ਲਈ ਜੀਵਨ ਰਾਹ ਪੱਧਰਾ ਕਰਨਾ ਸੀ। ਰਸਤੇ ਵਿੱਚੋਂ ਹਰ ਰੁਕਾਵਟ ਰੂਪੀ ਕੰਡੇ ਤੁਸੀਂ ਸਾਫ਼ ਕਰਨੇ ਸਨ। ਕਿਸੇ ਦੇ ਪੈਰ ਵਿੱਚ ਕੰਡਾ ਚੁੱਭ ਜਾਵੇ, ਉਸ ਦਾ ਦਰਦ ਤੁਹਾਡੇ ਸੀਨੇ ਵਿੱਚ ਮਹਿਸੂਸ ਹੋਵੇ। ਕੋਈ ਮਨੁੱਖ ਮੁਸੀਬਤ ਵਿੱਚ ਫਸਿਆ ਹੋਵੇ ਤਾਂ ਤੁਹਾਨੂੰ ਨੀਂਦ ਨਹੀਂ ਆਉਣੀ ਚਾਹੀਦੀ। ਸਮਾਜ ਵਿਚਲਾ ਦੁੱਖ ਦਰਦ ਤੁਹਾਡਾ ਆਪਣਾ ਦੁੱਖ ਦਰਦ ਬਣ ਜਾਵੇ। ਅੱਜ ਤੁਹਾਡਾ ਇਮਤਿਹਾਨ ਲੈਣ ਵਾਸਤੇ ਮੈਂ ਹੀ ਇਸ ਰਾਹ ਵਿੱਚ ਕੰਡੇ ਖਿਲਾਰੇ ਸਨ। ਵੇਖਣਾ ਚਾਹੁੰਦਾ ਸਾਂ ਕਿ ਜੋ ਪੜ੍ਹਿਆ ਹੈ ਉਸ 'ਤੇ ਅਮਲ ਵੀ ਕਰਦੇ ਹਨ ਕਿ ਨਹੀਂ ਕਰਦੇ। ਸਿਰਫ ਇੱਕ ਨੌਜਵਾਨ ਇਸ ਇਮਤਿਹਾਨ ਵਿੱਚੋਂ ਪਾਸ ਹੋਇਆ ਹੈ। ਤੁਸੀਂ ਤਿੰਨ ਵਿਦਿਆਰਥੀ ਫੇਲ ਹੋ ਚੁੱਕੇ ਹੋ। ਮੇਰਾ ਤੁਹਾਡੇ 'ਤੇ ਕੋਈ ਜ਼ੋਰ ਨਹੀਂ ਹੈ, ਪਰ ਮੈਂ ਚਾਹੁੰਦਾ ਹਾਂ ਕਿ ਤੁਸੀਂ ਮੁੜ ਤੋਂ ਆਸ਼ਰਮ ਵਿੱਚ ਵਾਪਸ ਆ ਜਾਓ, ਕੁਝ ਸਮਾਂ ਹੋਰ ਸਿੱਖਿਆ ਪ੍ਰਾਪਤ ਕਰੋ। ਇਸ ਪਾਸ ਹੋਏ ਨੌਜਵਾਨ ਨੂੰ ਮੈਂ ਘਰ ਜਾਣ ਦੀ ਆਗਿਆ ਦੇ ਸਕਦਾ ਹਾਂ। ਤਿੰਨੇ ਵਿਦਿਆਰਥੀ ਨੀਵੀਂ ਪਾਈ ਪੱਥਰ ਬਣੇ ਸਭ ਕੁਝ ਸੁਣਦੇ ਰਹੇ, ਮਾਨੋ ਧਰਤੀ ਵਿੱਚ ਗਰਕ ਹੋਣ ਲਈ ਵੀ ਥਾਂ ਨਹੀਂ ਮਿਲ ਰਹੀ ਸੀ। ਅਸ਼ੀਰਵਾਦ ਲੈ ਕੇ ਇੱਕ ਨੌਜਵਾਨ ਚਾਈਂ ਚਾਈਂ ਘਰ ਵੱਲ ਟੁਰ ਪਿਆ। ਇਹ ਤਿੰਨ ਨੌਜਵਾਨ ਨੀਵੀਆਂ ਪਾ ਕੇ ਪੈਰ ਘਸੀਟਦੇ ਗੁਰੂ ਦੇ ਪਿੱਛੇ ਪਿੱਛੇ ਟੁਰਦੇ ਮੁੜ ਡੇਰੇ ਵਿੱਚ ਪਹੁੰਚ ਗਏ। ਧਰਮ ਦੀ ਅਸਲੀ ਵਿੱਦਿਆ ਹਾਲੇ ਇਹਨਾਂ ਨੇ ਪੜ੍ਹਨੀ ਸੀ। ਪਹਿਲਾਂ ਤੇ ਕੇਵਲ ਰੱਟਾ ਲਾਇਆ, ਉਹਨੂੰ ਅਮਲੀ ਜਾਮਾ ਪਹਿਨਾਉਣ ਵਾਸਤੇ ਅਜੇ ਹੋਰ ਬਹੁਤ ਕੁਝ ਸਿੱਖਣ ਦੀ ਲੋੜ ਸੀ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਉੱਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਗੁਰੂ ਪਾਤਸ਼ਾਹ ਸਾਨੂੰ ਸੁਮੱਤ ਦੇਵਣ। ਅਸੀਂ ਕੇਵਲ ਜਿਹੜੇ ਕਿ ਧਰਮੀ ਅਖਵਾਉਣ ਵਾਲੇ, ਸਿੱਖ ਅਖਵਾਉਣ ਵਾਲੇ ਇਨਸਾਨ ਆ, ਕੇਵਲ ਵਿਖਾਵੇ ਮਾਤਰ ਧਰਮੀ ਨਾ ਹੋਈਏ, ਕੇਵਲ ਭਾਸ਼ਣ ਜਾਂ ਲੈਕਚਰ ਨਾ ਕਰੀਏ, ਬਲਕਿ ਕੁਝ ਅਮਲੀ ਤੌਰ 'ਤੇ ਸਮਾਜ ਦੇ ਕਲਿਆਣ ਵਾਸਤੇ ਕੁਝ ਭਲੇ ਕਾਰਜ ਵੀ ਕਰੀਏ, ਤਾਂ ਕਿ ਲੋਕਾਂ ਨੂੰ ਅੰਧਕਾਰ ਦੇ ਸਾਗਰ ਵਿੱਚੋਂ ਬਾਹਰ ਕੱਢ ਸਕੀਏ। ਪੱਖ ਬਹੁਤ ਨੇ ਜ਼ਿੰਦਗੀ ਦੇ, ਰਾਜਨੀਤੀ ਹੈ, ਸਮਾਜ ਸੇਵਾ ਹੈ, ਧਰਮ ਹੈ, ਤਰ੍ਹਾਂ ਤਰ੍ਹਾਂ ਦੀ ਵਿੱਦਿਆ ਹੈ, ਪ੍ਰੈਕਟੀਕਲ ਜੀਵਨ ਹੈ।
ਬਹਾਦਰੀ ਹੈ ਤੇ ਅਨੇਕਾਂ ਪੱਖ ਨੇ ਜ਼ਿੰਦਗੀ ਦੇ, ਉਹਨਾਂ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਦੇ ਹਾਂ, ਆਪਣਾ ਯੋਗਦਾਨ ਪਾਉਣ ਦਾ ਉਪਰਾਲਾ ਕਰੀਏ। ਨਹੀਂ ਤਾਂ ਵਿੱਦਿਆ ਪੜ੍ਹਨ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ ਜੇ ਅਸੀਂ ਉਹਨੂੰ ਅਮਲੀ ਜਾਮਾ ਨਹੀਂ ਪਹਿਨਾਇਆ ਤਾਂ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।